Hello guys, welcome to our new vlog. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਅਸੀਂ ਕਿੰਨੇ ਦਿਨਾਂ ਬਾਅਦ ਸਕੂਲ ਚੱਲੇ ਤੇ ਪਟਕਾ ਬੰਨ੍ਹਣਾ ਮੈਂ, ਵਰਦੀ ਪਾ ਲਈ ਹੈ ਤੇ ਦੇਖਦੇ ਹਾਂ ਅੱਜ ਮੰਮਾ ਨੇ ਟਿਫਨ 'ਚ ਕਿਆ ਬਣਾਇਆ ਹੈ। ਖੋਲ ਕੇ ਦੇਖਦੇ ਹਾਂ। ਅੱਛਾ, ਤਾਂ ਸਨੈਕਸ ਹੈ। ਇਹਨੂੰ ਇੱਥੇ ਬੰਦ ਕਰ ਦਿੰਦੇ ਹਾਂ। ਆਹ ਹੈ ਮੇਨ ਟਿਫਨ ਤਾਂ ਅਸਲੀ। ਤਾਂ ਪਰੌਂਠੀਆਂ ਇੱਥੇ ਮੈਨੂੰ ਲੱਗਦਾ ਤੇ ਆਹ ਵੀ ਉਹ ਪਨੀਰ। ਮੰਮਾ ਨੇ ਸਾਨੂੰ ਸਰਪ੍ਰਾਈਜ਼ ਦਿੱਤਾ ਹੈ ਤਾਂ ਮੈਨੂੰ ਲੱਗਦਾ ਹੈ ਤਾਂ ਹੀ ਮੰਮਾ ਨੇ ਰੱਖ ਕੇ ਟਿਫਨ ਪਹਿਲਾਂ ਹੀ ਇੱਥੇ ਲਿਆ ਕੇ। ਹੁਣ ਜਦੋਂ ਮੈਂ ਵਾਪਸ ਸਕੂਲ ਤੋਂ ਆਉਂਗਾ ਤਾਂ ਮੰਮਾ ਨੂੰ ਕਹੂੰਗਾ ਬਹੁਤ ਸਵਾਦ ਸੀ ਸਬਜ਼ੀ। ਵੈਸੇ ਵੀ ਉਹਨਾਂ ਦਾ ਸਵਾਦ ਹੀ ਹੁੰਦੀ ਮੰਮਾ ਦੀ। ਆਹ ਦੇਖੋ, ਤੇ ਪ੍ਰਤੀਤ ਦਾ ਵੀ ਸੇਮ ਆਹੀ ਟਿਫਨ ਤੇ ਬੋਤਲਾਂ।
ਆਹ ਦੇਖੋ, ਕੋਹਿਨੂਰ ਰਿਆਜ਼ ਕਰ ਰਿਹਾ। ਪ੍ਰਤੀਤ ਸਿੰਘ ਦੀ ਖਾਣ ਦਾ ਸਟਾਈਲ ਦੇਖੋ। ਆਹ ਦੇਖੋ ਜੀ, ਕੀ ਖਾਂਦਾ ਪਿਆ? ਦਲੀਆ।
ਦਲੀਆ।
एक ही शब्द को
एक ही शब्द को
अलग अलग नामों
अलग अलग
ਹੂੰ ਹੂੰ
नामों
ਬਾਹਰ ਖੇਲਣ ਜਾਣਾ, ਪੜਨ ਦੇ ਨਾਂ ਨੂੰ ਨੀਂਦ। ਜੇ ਮੈਂ ਹੁਣ ਕਹਿੰਦਾ ਬਾਹਰ ਖੇਲਣ ਜਾਣਾ, ਹੁਣ ਭੱਜਣ ਚੱਲ ਜਾਣਾ।
ਸਹੀ ਗੱਲ ਹੈ।
ਠੀਕ।
ਪਹਿਲਾਂ ਹਜੇ ਸਿਰਫ ਹਜੇ ਪੜ੍ਹਾਈ ਸ਼ੁਰੂ ਕੀਤੀ ਹੈ।
ਹਲੇ ਕਿਤਾਬ ਖੋਲੀ ਹੋਈ ਹੈ।
ਆਹ ਵੀ ਕੀਤਾ ਟੈਸਟ।
ਆਵਾਸੀਆਂ ਕਿੱਦਾਂ ਆ ਰਹੀਆਂ?
ਜਿਹੜਾ ਤੂੰ ਪਹਿਲਾਂ ਤਿੰਨ ਵਜੇ ਦਾ ਬਾਹਰ ਖੇਲ ਰਿਹਾ ਸਕੂਲ ਤੋਂ ਆ ਕੇ।
ਪਲੀਜ਼, ਆ ਲੈ ਇੱਕ ਹੀ ਘੰਟਾ।
ਨਹੀਂ ਨਹੀਂ, ਜਰਾਬਾਂ ਦਿਖਾ ਕਿੱਦਾਂ ਦੀ ਪਾਈਆਂ ਪਈਆਂ।
ਨੋ ਨੋ, ਪੜ੍ਹਨਾ ਹੈ।
ਤਿਲਕਦੀ ਬਿਲਕੁਲ ਨਹੀਂ ਹੈ ਨਾ।
ਉਹ ਦੂਸਰੀ ਹੈ ਜਿਹੜੀ ਉੱਥੇ ਸਕਾਈ ਜੰਪਰ ਦੇ ਵਿੱਚ ਪਾਏ ਆ, ਫਿਰ ਉਹ ਦੇ ਨਹੀਂ ਦਿੰਦੇ ਉਹ।
ਪਲੀਜ਼।
ਚੱਲ ਚੱਲ, ਪੜ੍ਹਾਈ ਕਰ ਆਗੇ।
ਚੱਲ ਚੱਲ, ਥੋੜਾ ਜਿਹਾ ਪੜ੍ਹ ਲੈ, ਕੱਲ੍ਹ ਨੂੰ ਫਿਰ ਟੈਸਟ ਵਗੈਰਾ ਆਇਆ ਨਾ, ਮੈਡਮ ਨੇ ਵੀ ਦੇਖਣਾ।
ਕਿਹੜਾ ਸ਼ਬਦ ਹੈ? ਪ੍ਰਾਇਆ ਵੈਚਰ, ਪਰਾਇਆਵਾਚੀ।
ਪਰਿਆਇਵਾਚੀ ਸ਼ਬਦ, ਪਰਿਆਇਵਾਚੀ ਸ਼ਬਦ ਹੈ ਕਿ ਇੱਕੋ ਹੀ ਸ਼ਬਦ ਦੇ ਦੋ ਦੋ ਅਰਥ ਹੁੰਦੇ। ਤੇ ਛੇ ਆਪਣਾ ਪਰਬਤ ਹੈ, ਉਹਨੂੰ ਪਹਾੜ ਵੀ ਕਹਿੰਦੇ ਆ। ਪਰ ਤਾਂ ਇੰਨੇ ਸੌਖੇ ਆ, ਬਾਗ ਹੈ, ਬਗੀਚਾ ਏ।
ਇੱਧਰ ਆ ਬਈ,
ਬ- ਲੜਕਾ ਹੁੰਦਾ ਉਹਨੂੰ ਬਾਲਕ ਵੀ ਕਹਿੰਦੇ ਆ।
ਪੜ੍ਹ ਆ ਕੇ।
ਪੜ੍ਹ ਆ ਕੇ ਜਲਦੀ ਖੇ, ਥੋੜੀ ਦੇਰ ਬਾਅਦ ਖੇਲ ਲਈ, ਜਲਦੀ ਆ।
ਮੈਂ ਖੇਲਣਾ ਹੈ।
ਹਾਲੇ ਨੂਰ ਨੇ ਅੱਠ ਵਜੇ ਆਣਾ, ਤੇਰੇ ਕੋਲ ਟਾਈਮ ਹੈ। ਤਬੀਅਤ ਕਿਹਦੀ ਖਰਾਬ ਹੈ ਫਿਰ?
ਠੀਕ ਹੈ, ਮੈਂ ਮਰ ਕੇ ਖਰਾਬ ਹੈ।
ਤੈਨੂੰ ਕਿੱਦਾਂ ਪਤਾ ਮਾੜੀ ਜੀ ਖਰਾਬ ਹੈ?
ਮੈਨੂੰ ਪਤਾ ਹੈ।
ਕਿੱਦਾਂ?
ਸ਼ਹਿਦ ਖਾਏ ਸਵੇਰੇ।
ਅੱਛਾ, ਉਹਨੂੰ ਤਬੀਅਤ ਖਰਾਬ ਹੋਈ ਕਿ ਠੀਕ ਹੋਈ?
ਠੀਕ ਹੈ।
ਅੱਛਾ, ਚੱਲ ਬਹੁਤਾ ਨਾ ਬੋਲ।
ਚੱਲ ਪੜ੍ਹਾਈ ਕਰ ਲੈ ਹੁਣ ਤੂੰ। ਦੇਖੋ, ਪ੍ਰਤੀਤ ਖਾਣ ਲੱਗਿਆ ਹੈ ਬ੍ਰੈਡ ਦੇ ਉੱਪਰ ਸ਼ਹਿਦ ਲਾ ਕੇ, ਦੁੱਧ ਦੇ ਵਿੱਚ ਸ਼ਹਿਦ ਪਾ ਕੇ, ਨਾਲ ਚਮਚੇ 'ਚ। ਕਿਉਂ? ਕਿਉਂਕਿ ਕਿਉਂ ਖੰਘ ਲੱਗਣੀ ਸ਼ੁਰੂ ਹੋ ਗਈ ਹੈ,
ਹਾਂ, ਮਾਰ ਹੋਣਾ ਸ਼ੁਰੂ ਹੋ ਗਿਆ ਹੈ।
ਤਾਂ ਹੀ ਜਰਾਬਾਂ ਪਾਈਆਂ ਹਨ। ਖਾ ਹੁਣ ਸ਼ਹਿਦ ਦਾ ਚਮਚਾ ਖਾ ਪਹਿਲਾਂ।
ਗਾਇਸ
ਹਾਂ, ਉਹ ਦੇਖ, ਟੇਸਟੀ ਬ੍ਰੈਡ ਖਾ ਕੇ ਦਿਖਾ, ਸ਼ਹਿਦ ਲੱਗਿਆ ਉੱਪਰ।
ਸ਼ਾਇਦ ਹੈ।
ਹੂੰ, ਖਾ ਨੂੰ। ਹੂੰ, ਸ਼ਹਿਦ ਵਾਲਾ ਬ੍ਰੈਡ ਬਹੁਤ ਟੇਸਟੀ ਹੁੰਦਾ ਹੈ। ਅੱਜ ਅਸੀਂ ਸ਼ਹਿਦ ਲੈ ਕੇ ਆਏ ਆ ਸਪੈਸ਼ਲ। ਦੁੱਧ ਦੇ ਵਿੱਚ ਥੋੜਾ ਜਿਹਾ ਸ਼ਹਿਦ ਪਾਇਆ, ਨਾਲ ਇੱਕ ਬ੍ਰੈਡ।
ਤੁਸੀਂ ਇਮੇਜਿਨ ਕਰੋ, ਚਮਚ ਦੇ ਵਿੱਚ ਵੀ ਉਹ ਹੈ, ਕਿਆ ਕਹਿੰਦੇ ਉਹਨੂੰ, ਸ਼ਹਿਦ।
ਸ਼ਹਿਦ,
ਬ੍ਰੈਡ ਦੇ ਉੱਪਰ ਵੀ ਸ਼ਹਿਦ ਹੈ।
ਹਨੀ।
ਯੈਸ।
ਹੂੰ,
ਉਹ ਦੁੱਧ ਦੇ ਅੰਦਰ ਵੀ ਸ਼ਹਿਦ ਹੈ।
ਓਕੇ, ਫਿਰ
ਸ਼ਹਿਦ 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 ਸ਼ਹਿਦ।
ਸ਼ਹਿਦ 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 ਸ਼ਹਿਦ, ਹਨੀ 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 ਹਨੀ, ਉਹ ਬਣਾਏ ਹਨੀ, ਹਮ ਬਣਾਏ ਮਨੀ।
ਹਨੀ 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 ਹਨੀ।
ਕਿਹੜੀ ਫਿਲਮ 'ਚ ਡਾਇਲੌਗ ਹੈ ਇਹ?
ਬੀ ਬੀ ਮੂਵੀ ਲਾਵਾਂ।
ਵੀ ਮੂਵੀ ਹੈ ਨਾ? ਨਹੀਂ, ਤੂੰ ਦੱਸ ਵੀ ਕੋਈ ਨੂੰ।
ਗਾਇਸ ਆ ਦੇਖੋ, ਅੱਜ ਮੈਂ ਕਿੰਨੇ ਦਿਨਾਂ ਬਾਅਦ ਸਕੂਲ ਗਿਆ ਥਾ ਨਾ, ਮੇਰਾ ਬਰਥਡੇ ਵੀ ਆਇਆ ਤੇ ਛੁੱਟੀਆਂ 'ਚ, ਤਾਂ ਮੇਰੇ ਦੋਸਤ ਨੇ ਮੈਨੂੰ ਇੱਕ ਗਿਫਟ ਦਿੱਤਾ। ਤੇ ਇੱਕ ਆਹ ਹੈ, ਇਹਦੇ ਵਿੱਚ ਨਾ ਇੱਕ ਨੇ ਕਾਰਡ ਦਿੱਤਾ ਤਾ ਮੈਨੂੰ ਰੱਖ ਕੇ, ਇੱਕ ਪੋਕੀਮੋਨ ਕਾਰਡ। ਮੈਂ ਤੁਹਾਨੂੰ ਦਿਖਾਉਂਦਾ ਹਾਂ ਤਾਂ ਮੈਂ ਰੁਕੋ।
ਉਹ ਹੈਗਾ ਆਲਾ ਕਾਰਡ,
ਓ ਵਾਓ,
ਪੋਕੀਮੋਨ ਕਾਰਡ ਹੈ।
ਠੀਕ ਹੈ।
ਤੇ ਉਹਨਾਂ ਮੈਨੂੰ ਇੱਕ ਪੈਨ ਵੀ ਦਿੱਤਾ।
ਕਿਹਨੇ ਦਿੱਤਾ ਪੈਨ, ਇਹ ਦੱਸੋ ਨਾ ਨਾਮ।
ਅੰਕੁਰ।
ਅੰਕੁਰ ਤੇਰਾ ਫਰੈਂਡ ਹੈ?
ਹਾਂਜੀ, Thank you ਅੰਕੁਰ, ਮੇਰਾ ਬੈਸਟ ਫਰੈਂਡ ਹੈ ਉਹ। ਤੇ ਆਹ ਤਿੰਨ ਚੀਜ਼ਾਂ ਦਿੱਤੀਆਂ, ਇਹਦੇ ਵਿੱਚ ਸੀਗਾ ਐਦਾਂ ਕਰਕੇ ਦਿੱਤਾ ਸੀਗਾ, ਕਵਰ 'ਚ ਪੈਕ ਕਰਕੇ। ਉਹ ਤਾਂ ਮੈਂ ਖੋਲ੍ਹ ਲਿਆ ਹੁਣ, ਹੁਣ ਦਿਖਾਣਾ ਸੀਗਾ ਅਨਬਾਕਸ, ਉਸ ਟਾਈਮ ਮੈਂ ਕਰ ਲਿਆ ਸੀ ਨਾ ਸਕੂਲ 'ਚ ਹੀ।
ਓ ਵਾਹ, ਚੱਲ ਚੱਲ ਠੀਕ ਹੈ, ਵਧੀਆ ਹੋ ਗਿਆ ਫਿਰ।
Thank you Ankur.
ਉਹ ਆ ਗਈ ਪ੍ਰਤੀਤ ਤੇ ਕੋਹੇਨੂਰ ਦੀ ਬੱਸ। ਸਕੂਲ ਤੋਂ ਹੋ ਗਈ ਹੈ ਛੁੱਟੀ, ਸਾਢੇ ਤਿੰਨ ਵੱਜ ਗਏ ਨੇ। ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ ਬੱਸ। ਦੋਨੇ ਭੱਜੇ ਆਣਗੇ। ਆ ਜਾਓ ਆ ਜਾਓ ਆ ਜਾਓ ਆ ਜਾਓ। ਦੇਖਦੇ ਕਿਹੜਾ ਪਹਿਲਾਂ ਆਉਂਦਾ। ਉਹ ਦੇ ਪ੍ਰਤੀਤ ਆਇਆ ਪਹਿਲਾਂ। ਪ੍ਰਤੀਤ ਸਿੰਘ ਦੀ ਸਪੀਡ ਦੇਖੋ, ਕੋਹਿਨੂਰ ਸਲੋ ਹੈ। ਪ੍ਰਤੀਤ ਨੇ ਐਡਾ ਭਾਰਾ ਬੈਗ ਵੀ ਚੱਕਿਆ ਨਾਲ। ਓਏ ਹੋਏ ਹੋਏ ਹੋਏ, ਕੋਹਿਨੂਰ ਸਲੋ। ਲਾ ਜ਼ੋਰ। ਪ੍ਰਤੀਤ ਫਸਟ ਆਇਆ, ਕੋਹਿਨੂਰ ਸੈਕਿੰਡ।
ਈਦ ਵਾਲਾ ਐਕਟਿੰਗ ਕਰਦਾ, ਦਰਵਾਜ਼ਾ ਨਹੀਂ ਖੋਲਦਾ, ਉੱਦਾਂ ਹੀ ਮੈਂ ਆਇਆ ਖੋਲ ਲਿਆ।
ਠੀਕ ਰਿਹਾ ਸਕੂਲੇ ਅੱਜ?
ਹਾਂਜੀ,
ਚਲੋ, ਇਹ ਕਿਹਦੀ ਬਾਈਕ ਹੈ? ਪ੍ਰਤੀਤ ਦੀ। ਹਾਂ, ਇੱਧਰ ਕੋਹਿਨੂਰ ਦੀ ਕਾਰ ਵੀ ਖੜੀ ਹੈ ਛੋਟੀ ਜੀ। ਚੱਲੀ ਉਹਦੀ ਬੱਸ। ਹੁਣ ਚਲੋ ਘਰੇ ਚੱਲਦੇ ਆ।
ਯੈਲੋ ਕਲਰ ਦੀ ਬੱਸ।
ਯੈਲੋ ਕਲਰ ਦੀ ਕਾਰ।
ਹਾਂ,
ਅੱਜ ਮੈਂ ਕਿਹਾ ਇਹਨਾਂ ਨੂੰ ਫਰੂਟ ਹੀ ਦੇਵਾਂ। ਅੱਜ ਨਹੀਂ ਖਾਂਦੇ ਤਾਂ ਚੱਲ ਹੈ ਹੀ ਹੈ ਇਹ, ਪਰ ਅੱਜ ਧੱਕਾ ਹੋਣਾ ਇਹਨਾਂ ਨਾਲ।
ਕਿਉਂ?
ਮੈਂ ਖਾਣੇ ਚਾਹੀਦੇ ਹੈ ਥੋੜੀ ਨਾ ਕਿ ਹਰ ਟਾਈਮ ਰੋਟੀ ਰੋਟੀ ਰੋਟੀ।
ਆਹ ਵੀ ਗੱਲ ਸਹੀ ਹੈ।
ਪਰ ਮੈਂ ਗਲਤ ਤਰੀਕੇ ਨਾਲ ਫੜ ਲਿਆ, ਚੱਲ ਕੋਈ ਗੱਲ ਨਹੀਂ, ਪੁੱਠੇ ਕੰਮ ਮੈਂ ਵੀ ਕਰ ਲੈਂਦੀ ਕਦੀ ਕਦੀ। ਇਹ ਨਾ ਮੈਂ ਕਿਹਾ ਹੁਣ ਇਹਨਾਂ ਨੂੰ ਦੇ ਦੂੰਗੀ, ਖਾਉਂਗੇ, ਇੱਕ ਪੇਟ ਲਈ ਵਧੀਆ ਹੈ। ਅੱਜ ਕੱਲ੍ਹ ਸਭ ਦੇ ਪੇਟ ਪੂਟ ਖਰਾਬ ਹੋਏ ਪਏ ਨਾ ਮਿਠਾਈਆਂ ਮਿਠਾਈਆਂ ਖਾ ਕੇ।
ਹੂੰ, ਪ੍ਰਤੀਤ ਦਾ ਵੈਸੇ ਥੋੜਾ ਜਿਹਾ ਕੰਮ ਖਰਾਬ ਹੋ ਰਿਹਾ।
ਪਪੀਤਾ, ਹਾਂ ਪਪੀਤਾ ਵਧੀਆ ਹੈ। ਮੇਰੀ ਵੀ ਇੱਦਾਂ ਹੀ ਹੈ ਥੋੜ੍ਹਾ ਜਿਹਾ ਕੰਮ। ਮੈਂ ਕਿਹਾ ਚੱਲ ਹੁਣ ਇਹ ਫਰੂਟ ਹੀ ਖਾਂਦੇ ਆ, ਪਪੀਤੇ ਨਾਲ ਹੋਏਗਾ ਕੰਮ ਠੀਕ, ਨਾਲੇ ਗਰਮੈਸ਼ ਮਿਲੂਗੀ। ਪਪੀਤੇ 'ਚ ਬੀਜ ਬਾਜ ਵੈਸੇ ਹੈ ਨਹੀਂ ਅੰਦਰ,
ਹੂੰ, ਇਹ ਬੀਜ ਕਿੱਥੇ ਗਏ ਇਹਦੇ ਕਾਲੇ ਕਾਲੇ?
ਥੋੜ੍ਹੇ ਘੱਟ ਸੀਗੇ, ਇੱਧਰ ਨਿਕਲ ਗਏ। ਉਹਨੂੰ ਪੁੱਠਾ ਜਿਹਾ ਮਾਰ ਕੇ ਰੱਖਿਆ ਥਾ ਨਾ, ਅੱਧਾ ਕੱਲ੍ਹ ਖਾਇਆ, ਥੋੜ੍ਹਾ ਜਿਹਾ ਟੇਸਟ ਕਰਨ ਨੂੰ ਵੀ ਮਿੱਠਾ ਹੈ ਕਿ ਕਿਆ ਹੈ।
ਅੱਛਾ,
ਐਪਲ ਵੀ ਦੇ ਦੀ, ਜੇ ਕੋਈ ਹੋਰ ਖਾਣਾ ਉਹ ਵੀ ਚੱਕ ਲਿਆਈ।
ਓਕੇ।
ਆਹੋ ਆਹੋ, ਆ ਜੀ ਆ ਜੀ।
Kohinoor Singh ji ਖਾਣ ਲੱਗੇ ਨੇ ਬਨਾਨਾ। ਅੱਜ ਰੋਟੀ ਨਹੀਂ ਖਾਣੀ ਕੋਹਿਨੂਰ? ਅੱਜ ਸਿਰਫ
ਹੂੰ ਰੂਟ।
ਅੱਜ ਫਰੂਟ ਡੇ ਹੈ।
ਫਰੂਟਸ ਨਾਲ ਢਿੱਡ ਭਰਨਾ। ਆਖੋ ਪ੍ਰਤੀਤ ਵੀ ਬਨਾਨਾ ਖਾਏਗਾ, ਨਾਲੇ ਪਪੀਤਾ, ਐਪਲ ਵੀ ਕੱਟ ਲੈਣਾ ਸੀਗਾ।
ਉਹ ਹੁਣ ਇਹੀ ਆਪ ਹੀ ਲੈ ਕੇ ਆਉਂਗੇ, ਨਾਲੇ ਚਮਚ ਲਿਆਈ,
ਜਾਂ ਚਮਚ ਲੈ ਕੇ ਆਓ,
ਨਮਕ ਵੀ ਲਿਆਈ, ਚਾਟ ਮਸਾਲਾ ਨਹੀਂ, ਨਮਕ ਹੀ ਲਿਆਈ।
ਕਾਲਾ ਨਮਕ ਲੈ ਕੇ ਆਓ ਪਾ ਕੇ, ਬਹੁਤ ਸਵਾਦ ਲੱਗਦੇ।
ਆ ਲੈ, ਮੈਂ ਤਾਂ ਇੱਦਾਂ ਫੜ ਕੇ ਖਾ ਲੈਣਾ ਨਾ, ਮੈਂ ਨਹੀਂ ਕੱਟਣ ਦਾ ਝੰਜਟ ਕਰਨਾ ਆਪਣੇ ਪਰ। ਬਣਾਣੇ ਦਾ ਮੈਨੂੰ ਪਤਾ ਨਹੀਂ, ਇਹਨੂੰ ਕੱਟਦਾ ਕਿ ਇੱਦਾਂ ਖਾ ਲੈਣਾ?
ਦਿਖਾ ਲੈਣਾ ਉਦਾਂ ਹੀ।
ਪ੍ਰਤੀਤ ਨੂੰ ਕੱਟ ਦਿੰਦੀ ਹੈ।
ਐਪਲ ਆ।
ਪ੍ਰਤੀਤ ਪੇ ਐਪਲ ਖਾਣਾ ਬਣਾਉਣਾ ਕੱਟ ਕੇ ਕਿ ਇਦਾਂ ਹੀ? ਪ੍ਰਤੀਤ ਤੇ ਬਨਾਨਾ ਕੱਟ ਕੇ ਖਾਣਾ।
ਇਹ ਨਾ ਉਦਾਂ ਨਾ ਵਧੀਆ ਜੇ ਸ਼ੇਕ ਵਗੈਰਾ ਪੀ ਲਵੇ ਨਾ, ਅੱਜ ਕੱਲ੍ਹ ਤਾਂ ਚਲੋ ਮੌਸਮ ਨਹੀਂ ਹੈ, ਪਰ ਵਧੀਆ ਰਹਿੰਦਾ ਹੁੰਦਾ। ਥੋੜਾ ਦੁੱਧ ਪਾਓ, ਨਾਲੇ ਨਿਆਣਿਆਂ ਦਾ ਦੁੱਧ ਚੱਲ ਜਾਂਦਾ, ਵਿੱਚ ਡਰਾਈ ਫਰੂਟ ਪਾਓ, ਨਾਲੇ ਪਾ ਦਿਓ ਆਹ ਬਨਾਨਾ।
ਹੂੰ
ਉਹ ਦੇ ਦੇ ਮਮਾ।
ਪਰ ਦੇਖੋ ਉੜਦੇ ਆਏ।
ਉੜਦੇ ਉੜਦੇ ਰਹਿਣਗੇ।
ਫੋਕ ਵੀ ਲਿਆਓ, ਫੋਕ ਫੋਕ ਚਮਚ ਜਾਂ ਟੂਥਪਿਕ ਕਰ ਲਿਆ।
ਲਿਆਂਦੇ ਫੋਕਸ ਖਾ ਦੇ
ਮੈਨੂੰ ਆਹ ਲੱਗ
ਰੱਖ ਦੋ, ਹਲੇ ਐਪਲ ਕੱਟਣਾ।
ਫੋਕਾ ਦੇ ਹੈ ਗੋਲਡ ਦੇ।
ਗੋਲ
ਅਸਲੀ ਵਾਲਾ, ਅਸਲੀ ਮਾਲ, ਅਸਲੀ ਮਾਲ।
ਓਏ
असली माल है, सस्ते मिलता है।
ਹੂੰ
वो लेके आओ भी ब्लैक नमक। ਅੱਛਾ
ਨਹੀਂ ਨਹੀਂ, ਕਿਉਂ ਨਹੀਂ ਨਹੀਂ, ਕਿਉਂ ਕੌਣ ਲੱਗੇ ਅੰਕਲ?
ਕੰਮ ਵੰਡੇ ਵੇ ਤੁਸੀਂ
ਆਹ ਡਾਇਲੋਗ ਇਹਦਾ ਨਹੀਂ ਕਿਉਂ ਕਿਉਂ ਨਹੀਂ ਗੋਲੇ ਦਾ ਡਾਇਲੋਗ ਹੈ ਇਹ।
ਬੋਲਾ
ਅਸੀਂ ਅਸੀਂ ਸਵੇਰੇ
ਜਿਹੜਾ ਅੱਜ ਕੱਲ੍ਹ ਇਹੀ ਕਹਿਣ ਲੱਗ ਗਏ।
ਹੂੰ
ਨਾ।
ਨਹੀਂ ਨਹੀਂ ਕਿਉਂ ਨਹੀਂ ਕਿਉਂ ਨਹੀਂ ਕਹਿੰਦਾ ਭਗਵਾਨ ਸੇ ਪੁੱਛ ਕੇ ਆਓ, ਭਗਵਾਨ ਜੀ ਮੈਂ ਲੱਡੂ ਖਾ ਲੂੰ?
ਹੂੰ।
ਖਾ ਲਓ।
I hope ਕਿ ਸਾਡਾ ਵਲੌਗ ਤੁਹਾਨੂੰ ਚੰਗਾ ਲੱਗਿਆ ਹੋਣਾ, ਤੇ ਚੰਗਾ ਲੱਗਿਆ ਤੇ ਇਹਨੂੰ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਵੀ ਕਰਿਓ। ਤੇ ਜੇ ਵੀਡੀਓ ਜਿਹੜੀਆਂ ਅਸੀਂ ਬਣਾਉਂਦੇ ਆ, ਅਸੀਂ ਵੈਸੇ ਕਿਸੇ ਨੂੰ ਪਰਸਨਲੀ ਟਾਰਗੇਟ ਨਹੀਂ ਕੀਤਾ, ਨਾ ਨਾਮ ਲੈਂਦੇ ਕਿਸੇ ਦਾ, ਅਸੀਂ ਤਾਂ ਨਾਰਮਲ ਬਣਾਉਂਦੇ ਆ। ਫਿਰ ਵੀ ਜੇ ਕਿਸੇ ਨੂੰ ਸਾਡੀ ਗੱਲ ਦਾ ਜਾਂ ਕਿਸੇ ਵੀ ਚੀਜ਼ ਦਾ ਬੁਰਾ ਲੱਗਿਆ ਤਾਂ ਸਾਡੇ ਵੱਲੋਂ ਸੌਰੀ ਹੈ, ਠੀਕ ਹੈ। ਬਾਕੀ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਬਾਏ।
ਬਾਏ।